ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਿੰਡ ਆਏ ਹਾਂ ਢਿੱਲਵਾਂ, ਜ਼ਿਲ੍ਹਾ ਬਰਨਾਲਾ। ਬਾਈ ਦਾ ਫਾਰਮ ਖੋਲਿਆ ਵਾ ਜੀ ਗਾਈਆਂ ਦਾ, ਐਚ ਐਫ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ ਤੇ ਲੈਂਦੇ ਡਿਟੇਲ ਬਾਈ ਨੂੰ ਸਾਰੀ, ਕੀ ਕੀ ਮੁੱਲ ਆ ਤੇ ਕੀ ਕੀ ਰੇਟ ਆ। ਮੇਰੇ ਹਿਸਾਬ ਨਾਲ ਬਾਈ ਦਾ ਸਾਰੇ ਤਰ੍ਹਾਂ ਦੇ ਮਾਲ ਮਿਲੂਗਾ ਬਾਈ ਕੋਲੋਂ ਆਪਾਂ ਨੂੰ। ਤੇ ਕਰਦੇ ਹਾਂ ਗੱਲ ਬਾਈ ਨੂੰ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਬੂਟਾ ਸਿੰਘ ਬਾਈ।
ਅਮ ਪਿੰਡ ਜੀ?
ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਨੰਬਰ ਦੱਸ ਦਿਓ ਭਰਾ ਆਪਣਾ।
ਅਠਾਨਵੇਂ ਜ਼ੀਰੋ ਬੱਤੀ ਚੁਰਾਸੀ ਚਾਰ ਸੌ ਉਣੰਜਾ, ਅਠਾਨਵੇਂ ਜ਼ੀਰੋ ਬੱਤੀ ਚੁਰਾਸੀ ਚਾਰ ਸੌ ਉਣੰਜਾ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਦਿਖਾ ਦਿਓ ਜੀ ਆਪਾਂ ਨੂੰ ਮਾਲ ਕਿਹੜਾ।
ਵੀਰੇ, ਇੱਕ ਤਾਂ ਆਹ ਵੈੜ ਆਪਣੇ ਕੋਲੇ।
ਠੀਕ ਹੈ ਜੀ।
ਸੂਈ ਹੋਈ, ਦੁੱਧ ਹੈਗਾ ਤਲੇ ਅਠਾਰਾਂ ਕਿਲੋ।
ਠੀਕ ਹੈ ਜੀ।
ਹਾਂ, ਦੋ ਮਹੀਨੇ ਸੂਈ ਹੋਈ ਆ।
ਠੀਕ ਹੈ ਜੀ। ਤੇ ਹਾਂਜੀ ਬਾਈ, ਦੇਖ ਸਕਦੇ ਹੋ ਗਾਂ ਬਾਈ ਕੋਲ, ਤੇ ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਦੇਖ ਸਕਦੇ ਹੋ। ਬਾਈ ਜੀ, ਕੀ ਕਿੰਨਾ ਦੁੱਧ ਆ ਜੀ ਇਹਦੇ ਹੇਠਾਂ?
ਇਹ ਇਸ ਟਾਈਮ ਵੀਰੇ ਅਠਾਰਾਂ ਕਿਲੋ ਦੁੱਧ ਹੈਗਾ।
ਠੀਕ ਹੈ ਜੀ, ਅਠਾਰਾਂ ਕਿਲੋ।
ਹਾਂਜੀ।
ਠੀਕ ਹੈ ਜੀ, ਮਗਰ ਕੀ ਹੈ ਜੀ ਇਹਦੇ?
ਮਗਰ ਕੁਛ ਹੈ ਨਹੀਂ ਵੀਰੇ, ਦੋ ਮਹੀਨੇ ਸੂਈ ਹੋਈ ਹੈ ਇਹ।
ਠੀਕ ਹੈ ਜੀ, ਕੀ ਰੇਟ ਆ ਭਰਾ ਇਹਦਾ?
ਬਸ ਰੇਟ ਇਹਦਾ ਪੰਤਾਲੀ ਹਜ਼ਾਰ ਰੁਪਏ ਕਰਦੇ ਜੀ।
ਠੀਕ ਹੈ ਜੀ ਬਾਈ ਜੀ, ਪੰਤਾਲੀ ਹਜ਼ਾਰ ਰੁਪਏ ਰੇਟ ਆ ਜੀ।
ਹਾਂ, ਉਸ ਮੌਕੇ ਤੇ ਹੋ ਜਾਂਦਾ।
ਬਾਅਦ ਘੱਟ ਬਾਈ ਕਹਿੰਦਾ ਮੌਕੇ ਤੇ।
ਹਾਂਜੀ, ਪੂਰੀ ਗਾਰੰਟੀ ਹੈ ਜੀ ਵੀਰੇ, ਗਾਰੰਟੀ ਕੰਡਾ ਕਰਕੇ ਦੇਵਾਂਗੇ ਜੀ।
ਬਾਈ ਤਸੱਲੀ ਨਾਲ ਪੂਰਾ ਮਿਣ ਕੇ। ਬਾਈ ਜੀ ਕਹਿੰਦਾ ਕੰਡਾ ਕਰਕੇ ਵੀ ਦੇਵਾਂਗੇ। ਤੇ ਦੇਖ ਸਕਦੇ ਹੋ ਜੀ, ਜੇ ਫਿੱਟ ਆਈ ਤਾਂ ਬਾਈ ਜੀ ਨਾਲ ਕੰਟੈਕਟ ਜ਼ਰੂਰ ਕਰੋ ਜੀ। ਬਾਈ ਦਾ ਪਿੰਡ ਹੈਗਾ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਡੇਟ ਕਰਦੇ ਰਹੀਏ ਜੀ। ਹਾਂਜੀ ਬਾਈ ਜੀ, ਦੇਖ ਸਕਦੇ ਹੋ ਬਾਈ ਕੋਲ ਇੱਕ ਗਾਂ ਹੋਰ ਆ, ਸਿੰਗਾਂ ਵਾਲੀ ਹੈ ਜੀ, ਦੇਖ ਸਕਦੇ ਹੋ। ਬਾਕੀ ਤੋਰਾ ਤਾਰਾ ਦੇਖ ਸਕਦੇ ਹੋ ਜੀ। ਹਾਂਜੀ ਭਰਾ ਜੀ, ਦੱਸੋ ਜੀ ਇਹਦੀ ਡਿਟੇਲ ਦੱਸੋ ਜੀ ਗੱਲਬਾਤ।
ਹਾਂਜੀ, ਪਹਿਲੇ ਸੂਏ ਵੀਰੇ ਇਹ ਬੈੜ।
ਠੀਕ ਹੈ ਜੀ।
ਹਾਂਜੀ, ਦੁੱਧ ਇਸ ਟਾਈਮ ਇਹਦੇ ਕੋਲ ਸੋਲਾਂ ਕਿਲੋ ਆ ਜੀ।
ਠੀਕ ਹੈ ਜੀ।
ਹਾਂਜੀ, ਤੇ ਬੱਚਾ ਇਹਦੇ ਮਗਰ ਵੀ ਨਹੀਂ ਹੈਗਾ ਵੀਰੇ।
ਤੇ ਬੱਚਾ ਜੀ? ਠੀਕ ਹੈ ਜੀ।
ਇਹ ਤਿੰਨ ਕੁ ਮਹੀਨੇ ਸੂਈ ਹੋਈ ਆ ਤੇ ਟੀਕਾ ਭਰਾਇਆ ਹੋਇਆ ਇਹਦਾ।
ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਆ ਬਿਆਲੀ ਹਜ਼ਾਰ ਰੁਪਈਆ ਜੀ ਬਾਈ।
ਕੀ ਰੇਟ ਰੂਟ ਆ ਭਰਾ ਇਹਦਾ? ਬਾਈ ਦੇਖ ਸਕਦੇ ਹੋ ਬਿਆਲੀ ਹਜ਼ਾਰ।
ਹਾਂਜੀ,
ਬਾਕੀ ਥਣ ਥੁਣ ਤੁਸੀਂ ਦੇਖ ਸਕਦੇ ਹੋ ਜੀ। ਰੇਟ ਬਿਆਲੀ ਹਜ਼ਾਰ, ਪਿੰਡ ਢਿੱਲਵਾਂ ਜੀ। ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਦਿਖ ਹੀ ਰਿਹਾ ਜੀ ਸਾਰਾ ਕੁਛ। ਹਾਂਜੀ ਬਾਈ ਜੀ, ਅਗਲੀ ਵੈੜ ਦਿਖਾਉਣੀ ਜੀ ਤੁਹਾਨੂੰ ਇੱਕ ਹੋਰ, ਇਹ ਵੀ ਲੈਣਾ ਡਿਟੇਲ ਬਾਈ ਤੋਂ। ਤੁਰ ਤਰ ਦੇਖ ਸਕਦੇ ਹੋ, ਇਹਦੇ ਵੀ ਸਿੰਗ ਹੈਗੇ ਜੀ, ਦੇਖ ਸਕਦੇ ਹੋ।
ਥਣ ਥੁਣ ਦੇਖ ਸਕਦੇ ਹੋ ਜੀ, ਚੱਡਾ ਚੁੱਡਾ ਬਿਲਕੁਲ ਓਕੇ ਹੈ ਜੀ। ਹਾਂਜੀ ਬਾਈ, ਦੇਖ ਸਕਦੇ ਹੋ ਚੱਡਾ ਚੁੱਡਾ ਥਣ ਥੁਣ। ਹਾਂਜੀ ਬਾਈ ਜੀ, ਦਿਓ ਡਿਟੇਲ ਇਹਦੇ ਬਾਰੇ ਕੀ ਹੈ?
ਹਾਂਜੀ, ਇਹਦੇ ਥੱਲੇ ਵੀਰੇ ਬਾਈ ਲੀਟਰ ਦੁੱਧ ਆ, ਦੂਜਾ ਸੂਆ ਬੈੜ ਆ ਇਹ।
ਠੀਕ ਹੈ ਜੀ।
ਹਾਂਜੀ, ਬਾਈ ਲੀਟਰ ਮਿਣ ਕੇ ਦੁੱਧ ਦੇਵਾਂਗੇ ਇਹਦਾ।
ਠੀਕ ਹੈ ਜੀ।
ਹਾਂਜੀ, ਸੂਈ ਇਹ ਵੀ ਦੋ ਢਾਈ ਮਹੀਨੇ ਦੀ ਵੀਰੇ।
ਠੀਕ ਹੈ। ਬੱਚਾ ਬੱਚਾ ਜੀ?
ਹਾਂਜੀ, ਬੱਚਾ ਇਹਦੇ ਮਗਰ ਵੀ ਨਹੀਂ ਹੈਗਾ ਵੀਰੇ।
ਠੀਕ ਹੈ ਜੀ। ਕੀ ਆਪਣਾ ਰੇਟ ਟੂਟਾ ਜੀ ਇਹਦਾ?
ਇਹਦਾ ਬਵੰਜਾ ਹਜ਼ਾਰ ਰੁਪਈਆ ਜੀ।
ਬਾਈ ਜੀ, ਬਵੰਜਾ ਹਜ਼ਾਰ ਰੁਪਇਆ ਰੇਟ ਆ। ਹੁਣ ਸੀਲ ਸੂਲ ਬਹੁਤ ਆ ਜੀ।
ਹਾਂ, ਦੂਜੀ ਬਾਤ ਸੀਲ ਠੰਡੀ ਬਥੇਰੀ ਹੈ ਜੀ।
ਸੀਲ ਠੰਡੀ ਬਥੇਰੀ ਆ ਬਾਈ ਜੀ। ਦੇਖੋ ਜੀ, ਬਾਈ ਕਹਿੰਦਾ ਕੋਈ ਪ੍ਰੋਬਲਮ ਹੀ ਨਹੀਂ।
ਓਕੇ।
ਥਣ ਥਣ ਓਕੇ ਜੀ ਜਮਾ?
ਹਾਂਜੀ, ਜਮਾ ਸਹੀ ਹੈ ਜੀ।
ਠੀਕ ਹੈ ਜੀ, ਠੀਕ। ਹਾਂਜੀ ਬਾਈ ਜੀ, ਜੇ ਕਿਸੇ ਨੂੰ ਮਨਪਸੰਦ ਕੋਈ ਵੀ ਗਾਂ ਚਾਹੀਦੀ ਹੋਈ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੇਂ ਤੋਂ ਨਵੇਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਦੇਖ ਸਕਦੇ ਹੋ ਬਾਈ ਕੋਲ ਗਾਵਾਂ ਤੇ ਬਾਕੀ ਰੇਟ ਵੀ ਦਿਖਾਤਾ ਜੀ, ਦੱਸਤਾ ਜੀ ਤੁਹਾਨੂੰ ਬਾਈ ਜੀ ਨੇ। ਤੇ ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਹੋਈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.